ਇਸ ਲੈਕਚਰ ਦੇ ਵਿੱਚ ਅਸੀਂ ਅਰਬੀ ਅਤੇ ਫਾਰਸੀ ਭਾਸ਼ਾਵਾਂ ਬਾਰੇ ਗੱਲਬਾਤ ਕਰਾਂਗੇ। ਪੰਜਾਬੀ ਦੇ ਵਿੱਚ ਅਰਬੀ ਅਤੇ ਫਾਰਸੀ ਭਾਸ਼ਾਵਾਂ ਦੀ ਸ਼ਬਦਾਵਲੀ ਤਤਸਮ ਅਤੇ ਤਦਭਵ ਰੂਪ ਦੇ ਵਿੱਚ ਮੌਜੂਦ ਹੈ। ਜਦੋਂ ਪੰਜਾਬੀ ਦੇ ਵਿੱਚ ਅਰਬੀ ਅਤੇ ਫਾਰਸੀ ਭਾਸ਼ਾਵਾਂ ਦਾ ਜ਼ਿਕਰ ਕੀਤਾ ਜਾਂਦਾ ਹੈ, ਤਾਂ ਆਮ ਤੌਰ ਤੇ ਇਹਨਾਂ ਨੂੰ ਇੱਕ ਭਾਸ਼ਾ ਦੇ ਰੂਪ ਦੇ ਵਿੱਚ ਹੀ ਦੇਖਿਆ ਜਾਂਦਾ ਹੈ ਔਰ ਕਿਹਾ ਜਾਂਦਾ ਹੈ ਕਿ ਅਰਬੀ ਫਾਰਸੀ ਭਾਸ਼ਾਵਾਂ ਦਾ ਪੰਜਾਬੀ ਦੇ ਉੱਪਰ ਪ੍ਰਭਾਵ ਪਿਆ, ਪਰ ਅਰਬੀ ਅਤੇ ਫਾਰਸੀ ਦੋਵੇਂ ਅਲੱਗ-ਅਲੱਗ ਭਾਸ਼ਾਵਾਂ ਨੇ ਔਰ ਪੰਜਾਬੀ ਦੇ ਵਿੱਚ ਦੋਨਾਂ ਭਾਸ਼ਾਵਾਂ ਦੀ ਸ਼ਬਦਾਵਲੀ ਮੱਧਕਾਲ ਦੀ ਪੰਜਾਬੀ ਦਾ ਹਿੱਸਾ ਬਣੀ ਆ। ਅਸੀਂ ਪਿਛਲੇ ਲੈਕਚਰ ਦੇ ਵਿੱਚ ਗੱਲ ਕੀਤੀ ਆ ਕਿ ਪਰਿਵਾਰਾਂ ਦੇ ਪੱਖ ਤੋਂ ਵੀ ਭਾਸ਼ਾਵਾਂ ਨੂੰ ਵੰਡ ਕੇ ਦੇਖਿਆ ਜਾਂਦਾ ਰਿਹਾ। ਜਿਹੜਾ ਪਰਿਵਾਰਕ ਪੱਖ ਤੋਂ ਯੂਰੇਸ਼ੀਆਈ ਭਾਸ਼ਾ ਪਰਿਵਾਰ ਆ, ਉਹਦੇ ਨਾਲ ਅਰਬੀ ਭਾਸ਼ਾ ਦਾ ਸੰਬੰਧ ਹੈ। ਯੂਰੇਸ਼ੀਆਈ ਭਾਸ਼ਾ ਪਰਿਵਾਰ ਨਾਲ ਸੰਬੰਧਿਤ ਸਾਮੀ ਜਾਂ ਸੈਮਿਟਿਕ ਭਾਸ਼ਾ ਦੇ ਨਾਲ ਅਰਬੀ ਭਾਸ਼ਾ ਦਾ ਸੰਬੰਧ ਮੰਨਿਆ ਜਾਂਦਾ ਹੈ। ਇਸਲਾਮ ਦੇ ਪ੍ਰਸਿੱਧ ਧਾਰਮਿਕ ਗ੍ਰੰਥ ਕੁਰਾਨ ਸ਼ਰੀਫ ਦੀ ਅਰਬੀ ਭਾਸ਼ਾ ਹੈ। ਪੰਜਾਬੀ ਭਾਸ਼ਾ ਦੇ ਵਿੱਚ ਅਰਬੀ ਦੀ ਬਹੁਤ ਸਾਰੀ ਸ਼ਬਦਾਵਲੀ ਮੌਜੂਦ ਹੈ, ਪਰ ਪੰਜਾਬੀ ਦੇ ਵਿੱਚ ਇਹ ਸ਼ਬਦਾਵਲੀ ਸਿੱਧਾ ਅਰਬੀ ਭਾਸ਼ਾ ਦੇ ਰਾਹੀਂ ਨਹੀਂ ਆਈ ਹੈਗੀ। ਪੰਜਾਬੀ ਭਾਸ਼ਾ ਦੇ ਵਿੱਚ ਅਰਬੀ ਦੀ ਸ਼ਬਦਾਵਲੀ ਫਾਰਸੀ ਭਾਸ਼ਾ ਦੇ ਰਾਹੀਂ ਆਈ ਹੈ। ਅਰਬ ਦੀ ਧਰਤੀ ਤੇ ਜਦੋਂ ਕੁਰਾਨ ਸ਼ਰੀਫ ਦੀ ਰਚਨਾ ਹੁੰਦੀ ਹੈ, ਤਾਂ ਅਰਬੀ ਨੇ ਜਿਹੜੇ ਅਰਬੀ ਲੋਕ ਬੇਮਿਸਾਲ ਜੋਸ਼ ਦੇ ਨਾਲ ਭਰ ਜਾਂਦੇ ਨੇ। ਸਿੱਟੇ ਵਜੋਂ ਉਹ ਅਰਬੀ ਦਾ ਪ੍ਰਚਾਰ ਆ ਜਿਹੜਾ ਉਹ ਬਾਕੀ ਮੁਲਕਾਂ ਦੇ ਵਿੱਚ ਕਰਨ ਦਾ ਮਨ ਬਣਾਉਂਦੇ ਨੇ। ਅਰਬਾਂ ਨੇ ਜਦੋਂ ਇਸਲਾਮ ਦਾ ਪ੍ਰਚਾਰ ਹੋਰਨਾਂ ਦੇਸ਼ਾਂ ਦੇ ਵਿੱਚ ਕੀਤਾ, ਤਾਂ ਇਸਲਾਮ ਦੇ ਨਾਲ ਕੁਰਾਨ ਸ਼ਰੀਫ ਦੀ ਜਿਹੜੀ ਭਾਸ਼ਾ ਸੀ ਅਰਬੀ, ਉਹ ਵੀ ਹੋਰਨਾਂ ਮੁਲਕਾਂ ਦੇ ਵਿੱਚ ਪਹੁੰਚੀ। ਇਸ ਕਰਕੇ ਇਸਲਾਮ ਦੇ ਪ੍ਰਚਾਰ ਦੇ ਨਾਲ ਅਰਬੀ ਭਾਸ਼ਾ ਹੋਰਨਾਂ ਮੁਲਕਾਂ ਦੇ ਵਿੱਚ ਹੋਰਨਾਂ ਭਾਸ਼ਾਵਾਂ ਦਾ ਅੰਗ ਬਣੀ ਅਤੇ ਜਿਹੜੀਆਂ ਉਹਨਾਂ ਮੁਲਕਾਂ ਦੀਆਂ ਸਥਾਨਕ ਭਾਸ਼ਾਵਾਂ ਸੀਗੀਆਂ, ਉਹਨਾਂ ਤੇ ਵੀ ਅਰਬੀ ਭਾਸ਼ਾ ਦਾ ਰੰਗ ਆ ਜਿਹੜਾ ਉਹ ਚੜ੍ਹਿਆ। ਇਸਲਾਮ ਧਰਮ ਦਾ ਪ੍ਰਚਾਰ ਕਰਨ ਦੇ ਮਨਸ਼ੇ ਅਧੀਨ ਹੀ ਅਰਬਾਂ ਨੇ ਈਰਾਨ ਦੀ ਧਰਤੀ ਤੇ ਹਮਲਾ ਕੀਤਾ। ਈਰਾਨ ਦੇ ਵਿੱਚ ਜਿਹੜੀ ਭਾਸ਼ਾ ਬੋਲੀ ਜਾਂਦੀ ਸੀ, ਉਹ ਬੋਲੀ ਜਾਂਦੀ ਸੀ ਫਾਰਸੀ। ਉਹਨਾਂ ਨੇ ਈਰਾਨ ਦੇ ਬਾਦਸ਼ਾਹ ਯਜ਼ਦਗਰਦ ਨੂੰ ਹਰਾ ਕੇ ਈਰਾਨ ਦੀ ਧਰਤੀ ਤੇ ਕਬਜ਼ਾ ਕਰ ਲਿਆ, ਜਿਹਦੇ ਸਿੱਟੇ ਵਜੋਂ ਈਰਾਨ ਦੀ ਭਾਸ਼ਾ, ਉੱਥੋਂ ਦੀ ਸੰਸਕ੍ਰਿਤੀ ਅਤੇ ਧਰਮ ਦੇ ਉੱਪਰ ਨਕਾਰਾਤਮਕ ਪ੍ਰਭਾਵ ਆ ਜਿਹੜਾ ਉਹ ਪੈਣਾ ਸ਼ੁਰੂ ਹੋ ਗਿਆ, ਜਿਹਦੇ ਸਿੱਟੇ ਵਜੋਂ ਫਾਰਸੀ ਭਾਸ਼ਾ ਦੇ ਵਿੱਚ ਅਰਬੀ ਦੀ ਸ਼ਬਦਾਵਲੀ ਇਸ ਤਰ੍ਹਾਂ ਨਾਲ ਰਚ ਮਿਚ ਗਈ ਕਿ ਦੋਨਾਂ ਦੀ ਅਲੱਗ ਪਹਿਚਾਣ ਆ ਜਿਹੜੀ ਉਹ ਕਰਨੀ ਮੁਸ਼ਕਿਲ ਹੋ ਗਈ। ਇਸ ਸਮੇਂ ਦੇ ਵਿੱਚ ਬਹੁਤ ਸਾਰੇ ਲੋਕ ਈਰਾਨ ਨਾਲ ਜਿਹੜੇ ਸੰਬੰਧਿਤ ਸੀਗੇ, ਉਹ ਭਾਰਤ ਦੀ ਧਰਤੀ ਤੇ ਆ ਗਏ। ਬਹੁਤ ਸਾਰੇ ਲੋਕਾਂ ਨੇ ਇਸਲਾਮ ਨੂੰ ਪ੍ਰਚਾਰਨ ਦੇ ਮਨਸ਼ੇ ਦੇ ਅਧੀਨ ਹੀ ਭਾਰਤ ਦੀ ਧਰਤੀ ਤੇ ਪ੍ਰਵੇਸ਼ ਕੀਤਾ, ਜਿਸ ਦੇ ਕਾਰਨ ਅਰਬੀ ਦੀ ਸ਼ਬਦਾਵਲੀ ਭਾਰਤੀ ਭਾਸ਼ਾਵਾਂ ਦਾ ਅੰਗ ਆ ਜਿਹੜੀ ਉਹ ਬਣਦੀ ਆ। ਇਸ ਕਰਕੇ ਅਰਬੀ ਭਾਸ਼ਾ ਦਾ ਪੰਜਾਬੀ ਭਾਸ਼ਾ ਦੇ ਨਾਲ ਕੋਈ ਸਿੱਧਾ ਸੰਬੰਧ ਨਹੀਂ ਹੈ, ਬਲਕਿ ਅਰਬੀ ਦੀ ਸ਼ਬਦਾਵਲੀ ਆ ਜਿਹੜੀ ਉਹ ਫਾਰਸੀ ਦੇ ਰਾਹੀਂ ਪੰਜਾਬੀ ਦਾ ਅੰਗ ਬਣਦੀ ਆ, ਕਿਉਂਕਿ ਈਰਾਨ ਦੀ ਧਰਤੀ ਤੋਂ ਫਾਰਸੀ ਭਾਸ਼ਾ ਨੂੰ ਬੋਲਣ ਵਾਲੇ ਲੋਕ, ਜਿਨ੍ਹਾਂ ਦੀ ਭਾਸ਼ਾ ਦੇ ਵਿੱਚ ਅਰਬੀ ਦੀ ਸ਼ਬਦਾਵਲੀ ਰਚ ਮਿਚ ਗਈ ਸੀ, ਉਹਨਾਂ ਨੇ ਭਾਰਤ ਦੀ ਧਰਤੀ ਤੇ ਪ੍ਰਵੇਸ਼ ਕੀਤਾ ਸੀ ਔਰ ਫਾਰਸੀ ਦੇ ਨਾਲ ਅਰਬੀ ਦੀ ਸ਼ਬਦਾਵਲੀ ਭਾਰਤੀ ਭਾਸ਼ਾਵਾਂ ਦਾ ਅੰਗ ਖਾਸ ਕਰਕੇ ਪੰਜਾਬੀ ਭਾਸ਼ਾ ਦਾ ਅੰਗ ਬਣਦੀ ਆ। ਵੈਸੇ ਵੀ ਜਨਨ ਮਾਡਲ ਦੇ ਪੱਖੋਂ ਜੇ ਅਸੀਂ ਦੇਖੀਏ, ਅਰਬੀ ਭਾਸ਼ਾ ਦਾ ਸੰਬੰਧ ਯੂਰੇਸ਼ੀਆਈ ਭਾਸ਼ਾ ਪਰਿਵਾਰ ਦੀ ਭਾਸ਼ਾ ਸਾਮੀ ਜਾਂ ਸੈਮੇਟਿਕ ਦੇ ਨਾਲ ਜਾ ਜੁੜਦਾ ਹੈ, ਜਦੋਂ ਕਿ ਫਾਰਸੀ ਭਾਸ਼ਾ ਦਾ ਇਸ ਭਾਸ਼ਾ ਪਰਿਵਾਰ ਨਾਲ ਕੋਈ ਸੰਬੰਧ ਨਹੀਂ ਹੈਗਾ। ਫਾਰਸੀ ਭਾਸ਼ਾ ਭਾਰਤ ਯੂਰਪੀ ਭਾਸ਼ਾ ਪਰਿਵਾਰ ਦੀ ਭਾਸ਼ਾ ਈਰਾਨੀ ਭਾਸ਼ਾ ਨਾਲ ਸੰਬੰਧਿਤ ਹੈ, ਜਿਹੜੇ ਪਰਿਵਾਰ ਨਾਲ ਪੰਜਾਬੀ ਭਾਸ਼ਾ ਦਾ ਸੰਬੰਧ ਹੈ, ਕਿਉਂਕਿ ਪੰਜਾਬੀ ਹੈ ਜਿਹੜੀ ਉਹ ਭਾਰਤ ਯੂਰਪੀ ਭਾਸ਼ਾ ਪਰਿਵਾਰ ਦੀ ਭਾਸ਼ਾ ਭਾਰਤੀ ਆਰੀਆ ਭਾਸ਼ਾ ਨਾਲ ਸੰਬੰਧਿਤ ਹੈ। ਇਸ ਕਰਕੇ ਅਰਬੀ ਭਾਸ਼ਾ ਅਤੇ ਪੰਜਾਬੀ ਭਾਸ਼ਾ ਦੇ ਵਿੱਚ ਬਹੁਤ ਸਾਰੇ ਵਖਰੇਵੇਂ ਨੇ, ਪਰ ਫਾਰਸੀ ਭਾਸ਼ਾ ਅਤੇ ਪੰਜਾਬੀ ਭਾਸ਼ਾ ਦੀ ਬਣਤਰ ਦੇ ਪੱਖੋਂ ਅਤੇ ਪਰਿਵਾਰਕ ਪੱਖੋਂ ਸਾਂਝ ਹੈ। ਇਹਨਾਂ ਸਭ ਵਖਰੇਵਿਆਂ ਦੇ ਬਾਵਜੂਦ ਵੀ ਪੰਜਾਬੀ ਦੇ ਵਿੱਚ ਅਰਬੀ ਦੀ ਬਹੁਤ ਸਾਰੀ ਸ਼ਬਦਾਵਲੀ ਆ ਜਿਹੜੀ ਉਹ ਰਚੀ ਮਿਚੀ ਮਿਲਦੀ ਆ। ਅਜੋਕੀ ਪੰਜਾਬੀ ਦੇ ਵਿੱਚੋਂ ਅਰਬੀ ਦੀ ਸ਼ਬਦਾਵਲੀ ਦਾ ਜਦੋਂ ਅਧਿਐਨ ਕਰਦੇ ਹਾਂ ਤਾਂ ਇਹ ਪਤਾ ਲਗਾਉਣਾ ਵੀ ਮੁਸ਼ਕਿਲ ਹੈ ਕਿ ਕਿਹੜੇ ਕਿਹੜੇ ਸ਼ਬਦ ਨੇ ਜਿਹੜੇ ਉਹ ਪੰਜਾਬੀ ਦੇ ਵਿੱਚ ਅਰਬੀ ਭਾਸ਼ਾ ਦੇ ਸਮੋਏ ਹੋਏ ਨੇ। ਖਾਸ ਕਰਕੇ ਮੱਧਕਾਲੀ ਸਾਹਿਤ ਵਿੱਚ ਤਾਂ ਭਾਵੇਂ ਉਹ ਗੁਰਬਾਣੀ ਹੋ ਗਈ, ਭਾਵੇਂ ਕਿੱਸਾ ਕਾਵਿ ਹੋ ਗਿਆ, ਭਾਵੇਂ ਸੂਫੀ ਕਾਵਿ ਹੋ ਗਿਆ, ਭਾਵੇਂ ਬੀਰ ਕਾਵਿ ਹੋ ਗਿਆ, ਅਰਬੀ ਦੀ ਬਹੁਤ ਸਾਰੀ ਸ਼ਬਦਾਵਲੀ ਉਹ ਪੰਜਾਬੀ ਦਾ ਅੰਗ ਹੈ।